ਸ਼੍ਰੀ ਵਾਹਿਗੁਰੂ ਸਜ ਜੀ ਸੋਰਠਿ ਮਹਲਾ ਪੰਜਵਾ ਪਰਮੇਸ਼ਰ ਦਿੱਤਾ ਬਨਾ ਦੁਖ ਲੋਗ ਕਾ ਡੇਰਾ ਬਨਾ ਅਨਦ ਪਰਹਿ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਦਿਲ ਆਪਣਾ ਅਰਦ ਕਰੇ ਨਾਨਕ ਨਾਰੀ ਹਰਿ ਨਾਰ ਪ੍ਰਭ ਕਿਰਪਾ ਘਰੀ ਸੰਤੋ ਸੁਖ ਦੁਨੀਆ ਸਭ 니 ਜਾਇ ਰਹਾ ਤੋ ਹੀ ਬਣੀ ਆਈ ਤੇ ਸਗਲੀ ਚਿੰਤ ਮਿਟਾਈ ਦਿਆਰ ਬੁਰਕ ਮੇਰੂ ਵੰਦਾ ਦੀ ਬਲੀ ਆਈ ਤਿੰਨ ਸਗਲੀ ਚਿੰਤਾ ਮਿਟਾਈ ਦਿਆਲੁ ਪ੍ਰਭੂ ਮੇਰ ਅਨਾਂ ਅਰਨਿਕ ਸਾ ਤੁਮ ਕਨਾਂ ਮਾਇੂ ਕੀ ਕਾਲਸਾ ਰਾਹੀਮ ਕੀ